ਵੀਹ ਮਾਡਲ ਗੱਡੀ, ਨਾਲੇ ਵੀਹ ਪੱਚੀ ਹਜ਼ਾਰ ਹੀ ਚੱਲੀ ਕਾਰ।
ਵੀਹ ਮਾਡਲ ਕਾਰ ਹੈ, ਵੀਹ ਤੋਂ ਪੱਚੀ ਹਜ਼ਾਰ ਹੀ ਚੱਲੀ ਹੋਈ ਹੈ। ਹੁਣ ਇਹਦੇ ਨਾਲ ਦੀਆਂ ਕਾਰਾਂ
ਪੱਚੀ ਹਜ਼ਾਰ ਚੱਲੀ ਕਾਰ।
ਹਾਂਜੀ।
ਉੱਪਰੋਂ ਤੇਈ ਮਾਡਲ, ਸਾਢੇ ਤੇਰਾਂ ਲੱਖ ਰੁਪਏ ਦੀ ਕਾਰ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਇਹਨੂੰ।
ਕਿੰਨੀ?
ਸੋਲਾਂ ਹਜ਼ਾਰ ਚੱਲੀ ਕਾਰ।
ਬਾਈ ਸਿਰਫ ਸੋਲਾਂ ਹਜ਼ਾਰ ਚੱਲੀ ਹੋਈ। ਵੀਰੇ, ਇੱਕ ਵਾਰੀ ਟਾਕੀ ਖੋਲ ਕੇ ਅੰਦਰੋਂ ਚੈੱਕ ਕਰਾਂ ਇੱਕ ਵਾਰੀ। ਲੈ, ਮੈਂ ਕਹਿੰਦਾ ਜਮੀ ਨਵੀਂ ਕਾਰ ਖੜੀ ਕਰਤੀ। ਅਰੇ ਨਵੀਂ ਨਾਲੋਂ ਪੈਸੇ ਇੰਨੇ ਕੁ ਬਚਾ ਦਾਂਗੇ, ਤੁਸੀਂ ਕਹੋਗੇ ਕਿ ਬਾਈ ਹੁਣ ਆਇਆ ਅਸਲੀ ਸਵਾਦ।
ਭਰਾ ਲਈ ਫਿਰ ਜਿਹਨੇ ਆਧੇ ਪੈਸੇ ਬਚਾਣੇ ਆ, ਆਟੋ ਗੇਅਰ ਦੀ ਸਿਆਜ਼।
ਹਾਂਜੀ।
ਪਹਿਲੇ ਨਾਂ ਦੀ।
ਹਾਂਜੀ।
ਸ਼ੋਰੂਮ ਪਤਾ ਕਰ ਲਓ, ਨਵੀਂ ਤਕਰੀਬਨ ਪੰਦਰਾਂ ਲੱਖ ਦੀ ਕਾਰ ਪੈਂਦੀ ਹੈ।
ਪੈਂਦੀ ਹੈ ਜੀ।
ਜੇ ਤੁਹਾਨੂੰ ਕੋਈ ਪੂਰੇ ਸ਼ਹਿਰ 'ਚ ਅੱਠ ਲੱਖ ਪੱਚੀ ਹਜ਼ਾਰ।
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਆਪਣੇ ਭਰਾ ਅੰਕਿਤ ਕੋਲ, ਜੋ ਕਿ ਮੋਹਾਲੀ ਦੇ ਵਿੱਚ ਕੰਮ ਕਰ ਰਹੇ ਨੇ ਗੱਡੀਆਂ। ਇੱਥੇ ਮਿੱਤਰੋ ਅੱਜ ਸਪੈਸ਼ਲ ਵੀਡੀਓ ਬਣ ਰਹੀ ਹੈ। ਕਹਿਣ ਨੂੰ ਪੁਰਾਣੀ ਕਾਰ ਹੋਊਗੀ ਪਰ ਨਵੇਂ ਵਰਗੀਆਂ ਕਾਰਾਂ। ਐ ਨਹੀਂ ਕਹਿੰਦੇ ਹੁੰਦੇ ਆਪਾਂ, ਕਹਿੰਦਾ ਵੀ ਛਾਂਟੀ ਮਾਰ ਕੇ ਗੱਡੀਆਂ ਇਕੱਠੀਆਂ ਕਰੀਆਂ ਨੇ। ਅੱਜ ਆਪਣੇ ਕੋਲ ਸਟਾਕ ਦੇ ਵਿੱਚ ਸੱਤ ਅੱਠ ਗੱਡੀਆਂ ਰਹਿਣਗੀਆਂ, ਪਰ ਰਹਿਣਗੀਆਂ ਸਿਰਾ ਹੀ, ਹਨਾ?
ਸਾਰੀ ਸਿਰ ਹੈ, ਬਾਕੀ ਤੁਸੀਂ ਦਿਖਾ ਦਿਓ ਜਿਸ ਭਰਾ ਨੇ ਜਿਹੜੀ ਵੀ ਕਾਰ ਲੈਣੀ ਹੈ, ਮਤਲਬ ਕੋਈ ਸੀ ਵੀ ਗੱਡੀ ਅਠਾਰਾਂ ਮਾਡਲ ਤੋਂ ਚੌਵੀ ਮਾਡਲ ਤੱਕ, ਪਹਿਲੇ ਨਾਂ ਦੀ, ਪੰਜਾਬ ਨੰਬਰ, ਭਾਵੇਂ ਕੋਈ ਗੱਡੀ ਹੋਵੇ, ਆਲਟੋ ਨਹੀਂ ਮਿਲੂਗੀ, ਸਵਿਫਟ ਨਹੀਂ ਮਿਲੂਗੀ, ਸਾਰੀਆਂ ਮਿਨੀ ਐਸਯੂਵੀ ਕਾਰਾਂ, ਲੇਟੈਸਟ ਕਾਰਾਂ ਜਿਹੜੀ ਉੱਨੀ ਤੋਂ ਚੌਵੀ ਤੱਕ ਹੈ, ਸਾਰੀ ਗੱਡੀਆਂ ਮਿਲੂਗੀ।
ਇੱਕ ਵਾਰੀ। ਹਾਂਜੀ। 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 ਹਾਂ। ਬਈ ਮਤਲਬ ਮੁੱਕਦੀ ਗੱਲ ਕਰ ਲੈ ਕਿ ਕੋਕਾ ਪੀਸ ਕਾਰਾਂ ਮਿਲਣਗੀਆਂ, ਇਹਦੇ ਵਰਗੀਆਂ ਕਾਰਾਂ ਮਿਲਣਗੀਆਂ। ਜੇ ਗੱਲ ਕਰੀਏ, ਪਹਿਲੀ ਵੈਨਿਊ ਖੜੀ ਹੈ ਜੀ ਪੰਜਾਬ ਨੰਬਰ ਦੀ, ਡਿਟੇਲ ਕੀ ਹੈ ਜੀ ਇਹਦੀ?
ਵੀਹ ਮਾਡਲ ਗੱਡੀ, ਨਾਲੇ ਵੀਹ ਪੱਚੀ ਹਜ਼ਾਰ ਹੀ ਚੱਲੀ ਕਾਰ।
ਵੀਹ ਮਾਡਲ ਕਾਰ ਹੈ, ਵੀਹ ਤੋਂ ਪੱਚੀ ਹਜ਼ਾਰ ਹੀ ਚੱਲੀ ਹੋਈ ਹੈ। ਹੁਣ ਇਹਦੇ ਨਾਲ ਦੀਆਂ ਕਾਰਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਨਵੀਂ ਨਾਲੋਂ ਪੈਸੇ ਕਿੰਨੇ ਬਚਾਵਾਂਗੇ ਉਹ ਵੀ ਦੱਸ ਦਾਂਗੇ। ਇੱਥੇ ਜਿੰਨੀਆਂ ਵੀ ਕਾਰਾਂ ਖੜੀਆਂ ਨੇ ਸਾਰੀਆਂ ਪਹਿਲੇ ਨਾਮ ਦੀਆਂ, ਫਸਟ ਓਨਰ, ਪੱਕੇ ਨੰਬਰ ਦੀਆਂ ਕਾਰਾਂ ਨੇਗੀਆਂ। ਤੇ ਨਵੀਂ ਕਿੰਨੇ ਕੁ ਦੀ ਪੈਂਦੀ ਹੈ ਜੀ?
ਨਵੀਂ ਵੀਰੇ ਪੈਂਦੀ ਹੈ ਸਾਢੇ ਗਿਆਰਾਂ ਬਾਰਾਂ ਲੱਖ ਦੀ, ਸਾਢੇ ਸੱਤ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਹਾਏ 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 ਹਾਏ, ਪਹਿਲੀ ਚੀਜ਼ ਧਮਾਕਾ ਬਾਈ ਓਏ, ਸਾਢੇ ਸੱਤ ਲੱਖ ਰੁਪਏ ਦੀ ਆਹ ਕਾਰ।
ਠੀਕ ਹੈ ਜੀ।
ਆਹ ਵੀਡੀਓ ਦੇ ਵਿੱਚ ਆਪਣਾ ਝੋਟਾ ਦਿਖਾਣਾ ਬਣਦਾ ਜੀ।
ਸਕਾਰਪੀਓ ਹੈਗੀ ਹੈ, ਐਮਜੀ ਹੈਕਟਰ ਹੈਗੀ ਹੈ, ਐਕਸ ਵੀ ਸੱਤ ਸੌ, ਪੰਜ ਛੇ ਤਾਰਾਂ, ਕੀਆ ਦੀ ਸੋਨੇਟ, ਸੈਲਟੋਸ, ਸਾਰੀਆਂ ਗੱਡੀਆਂ ਮਿਲੂਗੀਆਂ।
ਉਹ ਦਿਖਾ ਦਿੰਦੇ ਇੱਕ ਵਾਰੀ। ਆ ਜਾ ਬਾਈ। ਇੱਕ ਵਾਰੀ ਇਹਦੇ ਅੰਦਰੋਂ ਵੀ ਝਾਤੀ ਮਰਾ ਦੇ ਪਰ ਆਈ ਮਾੜਾ ਜਿਹਾ ਇੱਕ ਵਾਰੀ। ਇਹ ਗੱਡੀ ਤਾਂ ਬਸ ਸਿਰਾ ਹੀ ਆ। ਸਟਾਕ ਦੇ ਵਿੱਚ ਮਸਾਂ ਆਉਂਦੀਆਂ ਨੇ ਇੱਕ X U V ਸੱਤ ਡਬਲ, ਇੱਕ ਸਕਾਰਪੀਓ N ਆ। ਆਲ ਸਟਾਕ ਦੇ ਵਿੱਚ ਇੱਕ ਕਾਰ ਖੜੀ ਹੈ। ਆਰਾਮ ਨਾਲ ਦਿਖਾ ਦੇ ਜਮੀ ਪਿਆਰ ਨਾਲ, ਜਲਦਬਾਜ਼ੀ ਨਾ ਕਰੀ ਬਸ। ਜਿਹੜੀ ਆਹ ਗੱਡੀਆਂ ਨੇ ਬਸ ਸਿਰਾ ਗੱਲਬਾਤ ਵਾਲੀਆਂ ਨੇ। ਐਨ ਆ ਗਈ ਸਕਾਰਪੀਓ ਦੋ ਹਜ਼ਾਰ ਬਾਈ,
ਪੈਸੇ ਵੀ ਵਧੀਆ ਬਚਾਵਾਂਗੇ।
ਬਾਈ ਮਾਡਲ ਹੈ ਜੀ, ਹਨਾ?
ਬਿਲਕੁਲ, ਸਾਢੇ ਬਾਈ ਲੱਖ ਰੁਪਏ ਦੀ ਡਿਮਾਂਡ ਕਰਦੇ ਆ, ਬਾਕੀ ਬਹੁਤ ਵਧੀਆ ਡਿਸਕਾਊਂਟ ਦਵਾਂਗੇ।
ਹਾਂ,
ਆਇਓ, ਬੈਠਿਓ, on the table full regard ਕਰਾਂਗੇ।
ਬਾਈ ਮਾਡਲ, ਸਾਢੇ ਬਾਈ ਲੱਖ ਡਿਮਾਂਡ ਆ, ਬਾਕੀ ਕਰਾ ਦਾਂਗੇ ਮੌਕੇ ਤੇ, ਟੈਨਸ਼ਨ ਲੈਣ ਦੀ ਲੋੜ ਨਹੀਂ। ਆ ਜਾਓ, ਇੱਕ ਤੋਹਫਾ ਤੁਹਾਨੂੰ ਹੋਰ ਦਿਖਾਈਏ। ਬਰੀਜ਼ਾ ਖੜੀ ਆ, ਚੰਡੀਗੜ੍ਹ ਨੰਬਰ ਦੀ ਆ।
ਇੱਕੀ ਮਾਡਲ, Z X I plus, ਬਿਲਕੁਲ ਟੌਪ।
ਇੱਕੀ ਮਾਡਲ ਜੀ, Z X I ਪੈਟਰੋਲ ਦਾ ਸਭ ਤੋਂ ਟੌਪ ਮਾਡਲ।
ਅੱਜ ਦੇ ਟਾਈਮ ਨੂੰ ਚੌਦਾਂ ਸਵਾ ਚੌਦਾਂ ਲੱਖ ਦੀ ਕਾਰ ਪੈਂਦੀ ਹੈ।
ਹਾਂਜੀ।
ਨਵੇਂ ਵਰਗੀ ਕਾਰ, ਆ ਜਾਓ, ਸਾਢੇ ਅੱਠ ਲੱਖ ਰੁਪਏ ਚ ਤੁਹਾਨੂੰ ਕਾਰ ਦੇ ਦਾਂ।
ਲਓ ਜੀ, ਸਾਢੇ ਅੱਠ ਲੱਖ ਰੁਪਏ ਦੀ ਤੁਹਾਨੂੰ ਆਹ ਮਿਲ ਜੂਗੀ, ਦੋ ਹਜ਼ਾਰ ਬਾਈ ਬਾਈ ਮਾਡਲ ਦੀ ਕਾਰ।
ਬਾਈ ਆ ਕਿੰਨੇ ਐਮ ਜੀ ਹੈਕਟਰ ਲੈਣੀ ਹੈ, ਇੱਕੀ ਮਾਡਲ, ਬਾਈ ਮਾਡਲ, ਤੇਈ ਮਾਡਲ, ਚੌਵੀ ਮਾਡਲ, ਚਾਰੋਂ ਖੜੀਆਂ।
ਹਾਂਜੀ। ਚਾਰੇ ਖੜੇ ਨੇ। ਹਾਂਜੀ।
ਕੀਆ ਦੀ ਸੋਨਟ ਇੱਕੀ, ਬਾਈ, ਤੇਈ, ਚੌਵੀ, ਬਰੈਜਾ ਡੀਜ਼ਲ ਦੀ ਅਠਾਰਾਂ, ਉੱਨੀ, ਸਾਰੀਆਂ ਕਾਰਾਂ ਮਿਲੂਗੀ।
ਹਾਂਜੀ। ਸਕਰੀਨ ਦੇ ਨੰਬਰ ਚੱਲ ਰਿਹਾ, ਬਸ ਕਾਲ ਕਰਕੇ ਕਨਫਰਮ ਕਰ ਲਿਓ, ਮੈਂ ਕਹਿੰਦਾ ਸਿਰਾ ਕਰਾ ਦੇਣਗੇ। ਹੋਂਡਾ ਸਿਟੀ
ਇਹ ਹੋਂਡਾ ਸਿਟੀ ਵੀ ਪਹਿਲਾਂ ਜਿਸਮੇਂ ਇਹ ਦਿਖਾਉਂਦੇ ਜਿਹੜੀ ਮਿਲਦੀ ਨਹੀਂ ਵਿਕਣ ਨੂੰ।
ਕੀ ਵਾਲਿਆਂ ਦੀ ਹੈ ਜੀ, ਹਨਾ? ਕਾਰਨਸ ਕੈਰਨਸ।
ਕੀਆ ਦੀ ਕੈਰਨਸ ਟ੍ਰਿਪਲ ਸੈਵਨ ਜ਼ੀਰੋ ਨੰਬਰ ਨਾਲ ਮਿਲਣਾ, ਆਟੋ ਗੇਅਰ ਦੀ ਗੱਡੀ ਰਹਿਣ ਵਾਲੀ ਹੈ।
ਓਕੇ ਜੀ। ਹਾਂਜੀ।
ਉੱਨੀ ਲੱਖ ਵਾਲਾ ਮਾਡਲ ਹੈਗਾ ਇਹ, ਦੋ ਹਜ਼ਾਰ ਬਾਈ ਮਾਡਲ ਕਾਰ।
ਮਾਡਲ ਕਿੰਨਾ ਜੀ? ਦੋ ਹਜ਼ਾਰ ਤੇ ਚੱਲੀ ਕਿੰਨੀ ਹੋਈ ਹੈ ਜੀ?
ਆ ਗੱਡੀ ਨੂੰ ਅੰਦਰੋਂ ਵੀ ਦਿਖਾ ਦਿਓ, ਕਿਉਂਕਿ ਮੋਸਟਲੀ ਕਾਫੀ ਲੋਕਾਂ ਨੇ ਕਾਰ ਦੇਖੀ ਨਹੀਂ ਹੁੰਦੀ।
ਹਾਂਜੀ। ਓਕੇ।
ਇਹ ਇਨੋਵਾ ਨੂੰ ਟੱਕਰ ਦਿੰਦੀ ਹੈ, ਇਨੋਵਾ ਕ੍ਰਿਸਟਾ ਨੂੰ ਡਾਇਰੈਕਟ।
ਲੈ ਬਾਈ,
ਇੰਨਾ ਖੁੱਲੀ ਡੁੱਲੀ ਕਾਰ ਹੈ।
ਖੁੱਲੀ ਡੁੱਲੀ ਕਾਰ ਆ, ਲੰਮੀ ਕਾਰ ਆ, ਸੱਤ ਸੀਟਰ ਕਾਰ ਹੈ ਹਨਾ ਜੀ?
ਬਿਲਕੁਲ।
ਲਓ ਬਾਈ, ਬੂਟ ਸਪੇਸ ਵੀ ਮਿਲ ਜਾਂਦੀ ਹੈ ਤੁਹਾਨੂੰ ਬਾਈ, ਜਿੰਨੇ ਭਰਾ ਦੇਖ ਰਹੇ ਹੋ।
ਆ ਪਿੱਛੇ ਸਪੇਸ ਦੇਖ ਲਓ, ਰੂਫ ਦੇ ਵਿੱਚ ਏਸੀ, ਮੋਬਾਈਲ ਚਾਰਜਰਸ ਤਿੰਨੋਂ ਰੋ ਦੇ ਵਿੱਚ, ਤਿੰਨੋਂ ਰੋ 'ਚ ਏਸੀ, ਸਭ ਕੁਝ ਟੌਪ ਐਂਡ ਟੌਪ ਕੰਮ ਮਿਲੇਗਾ ਇਹਦੇ ਵਿੱਚ।
ਹਾਂਜੀ। ਓਕੇ, ਮਤਲਬ ਵਧੀਆ ਉਹ ਹੈ, ਓਕੇ ਦੀ ਰਿਪੋਰਟ।
ਓਕੇ ਰਿਪੋਰਟ, ਮੇਰੀ ਫੁੱਲ ਸੈਟੀਸਫੈਕਸ਼ਨ ਇਸ ਕਾਰ ਨਾਲੋਂ।
ਹਾਂਜੀ।
ਜਿਹਨੇ ਵੀ ਕਾਰ ਇੱਕ ਵਧੀਆ ਲੱਭ ਰਿਹਾ ਸੱਤ ਸੀਟਰ, ਆਓ ਇਹ ਗੱਡੀ ਲੈ ਕੇ ਜਾਓ, ਬਾਕੀ ਸਾਰਾ ਕੰਮ ਫੇਲ ਹੈ। ਉੱਨੀ ਲੱਖ ਵਾਲਾ ਮਾਡਲ ਹੈ, ਤੇਰਾਂ ਲੱਖ ਪਚੱਤਰ ਹਜ਼ਾਰ ਦੀ ਗੱਡੀ ਦਵਾਂਗੇ ਤੁਹਾਨੂੰ, ਮਜ਼ਾ ਆ ਜਾਏਗਾ।
ਲੈ ਬਾਈ, ਉੱਨੀ ਲੱਖ ਦੀ ਨਵੀਂ, ਤੇਰਾਂ ਲੱਖ ਪਚੱਤਰ ਦੀ ਦੋ ਹਜ਼ਾਰ ਬਾਈ ਮਾਡਲ ਕਾਰ ਮਿਲ ਜੂਗੀ।
ਬਾਈ ਮਾਡਲ।
ਤੇ ਸਿਟੀ ਜੀ?
ਸਿਟੀ ਸਤਾਰਾਂ ਮਾਡਲ ਹੈ ਵੀਰੇ, ਆਟੋ ਗੇਅਰ ਦੀ, ਜਿਸ ਭਰਾ ਨੇ ਲੈਣੀ ਹੈ ਆ ਜਾਓ, ਇਹ ਵੀ ਸਾਢੇ ਸੱਤ ਲੱਖ ਰੁਪਏ ਦੀ ਕਾਰ ਤੁਹਾਨੂੰ ਦੇ ਦਾਂਗੇ।
ਦੋ ਹਜ਼ਾਰ ਆਟੋਮੈਟਿਕ, ਸਤਾਰਾਂ ਮਾਡਲ, ਸੱਤ ਲੱਖ ਰੁਪਏ ਦੀ ਮਿਲ ਜੂਗੀ।
ਬਿਲਕੁਲ।
ਨਵੀਂ ਵਰਨਾ ਜੀ।
ਆ ਇੱਕ ਹੋਰ ਨਵੀਂ ਸ਼ੇਪ ਦੀ ਵਰਨਾ, ਇਹਦੇ ਅਲੋਏ ਟਾਇਰ ਚੈੱਕ ਕਰੋ, ਗੱਡੀ ਦੇ ਵਿੱਚ ਫੁੱਲ ਐਕਸੈਸਰੀ, ਅੰਦਰ ਟੈਨ ਇੰਟੀਰੀਅਰ, ਅਲੋਏ।
ਹਾਂਜੀ।
ਆ ਨੰਬਰ ਚੈੱਕ ਕਰੋ, ਲੱਖ ਰੁਪਏ ਦਾ ਨੰਬਰ ਨਾਲ ਮਿਲਣਾ ਜੀ, ਸੱਤ ਟ੍ਰਿਪਲ ਛੇ।
ਇਹ ਕਿੱਥੋਂ ਲੁਕੋ ਰੱਖਿਆ ਸੀ ਜਾਣ ਕੇ ਹੈ ਵੀ ਨਜ਼ਰ ਨਾ ਲੱਗ ਜੇ ਨੰਬਰ ਤੇ ਬਾਈ।
ਜਿਸ ਉੱਪਰੋਂ ਪੰਜਾਬ ਨੰਬਰ ਮੋਹਾਲੀ ਦਾ,
ਓਕੇ। ਲੈ ਬਾਈ, ਮੈਂ ਦਿਖਾ ਦੇਣਾ ਦੁਬਾਰੋਂ ਨੰਬਰ ਮਿੱਤਰੋ, ਵੀ ਆਈ ਪੀ ਆ, ਗੱਡੀ ਦੇ ਨਾਲ ਹੈਗਾ, ਪਹਿਲਾਂ ਕਹਿ ਦਿੰਦਾ, ਪਰ ਅਸੀਂ ਨੰਬਰ ਦੇ ਪੈਸੇ ਨਹੀਂ ਲੈਂਦੇ, ਪਹਿਲਾਂ ਕਹਿ ਦਿੰਦਾ ਮੈਂ।
ਘੱਟ ਤੋਂ ਘੱਟ ਲੱਖ ਰੁਪਏ ਦਾ ਨੰਬਰ, ਡੇਢ ਲੱਖ ਦੇ ਅਲੋਏ, ਪੰਜਾਹ ਹਜ਼ਾਰ ਅੰਦਰ ਇੰਟੀਰੀਅਰ ਤੇ ਬੰਦੇ ਨੇ ਪੂਰੀ ਰੀਝ ਕੱਢੀ ਹੋਈ ਹੈ।
ਰੀਜਨਲ ਰੱਖੀ ਹੋਈ ਹੈ।
ਪੱਚੀ ਹਜ਼ਾਰ ਚਲੀ ਕਾਰ, ਉੱਪਰੋਂ ਤੇਈ ਮਾਡਲ, ਸਾਢੇ ਤੇਰਾਂ ਲੱਖ ਰੁਪਏ ਦੀ ਕਾਰ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਇਹਨੂੰ ਛੱਡਿਓ ਨਾ।
ਹਾਂਜੀ। ਸਿਰਫ ਪੱਚੀ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਤੇਈ ਦਾ ਮਾਡਲ।
ਤੇਈ ਮਾਡਲ,
ਲਓ ਜੀ। ਤੇ ਹੋਂਡਾ ਸਿਟੀ ਜੀ?
ਹੋਂਡਾ ਸਿਟੀ ਦੋ ਹਜ਼ਾਰ ਬਾਈ ਮਾਡਲ, ਬਿਲਕੁਲ top, Z X, auto gear, ਤਿੰਨ ਸੌ ਸੱਠ camera, push start button, D R L lights, kilometre 'ਚ ਮਜ਼ਾ ਆ ਜਾਏਗਾ।
ਬਾਈ। ਹਾਂਜੀ।
ਪੁਰਾਣੀ ਗੱਡੀਆਂ ਦੇ ਵਿੱਚ ਰਿਕਾਰਡ ਤੋੜ ਦਾਂਗੇ ਤੁਹਾਨੂੰ।
ਹਾਂਜੀ।
ਸਾਡੇ ਤੋਂ ਘੱਟ ਚਲੀ ਗੱਡੀਆਂ ਮੈਂ ਕਹਿ ਰਿਹਾ ਬਹੁਤ ਮਿਲੇਗੀ, ਇਹ ਨਹੀਂ ਕਹਿੰਦਾ ਨਹੀਂ ਮਿਲੇਗੀ, ਬਹੁਤ ਔਖੀਆਂ ਪੂਰੇ ਪੰਜਾਬ 'ਚ।
ਇਹ ਕਿੰਨੇ ਕਿੰਨੇ ਬਾਈ?
ਸੋਲਾਂ ਹਜ਼ਾਰ ਚਲੀ ਕਾਰ।
ਸਿਰਫ ਸੋਲਾਂ ਹਜ਼ਾਰ ਚੱਲੀ ਹੋਈ। ਵੀਰੇ, ਇੱਕ ਵਾਰੀ ਟਾਕੀ ਖੋਲ ਕੇ ਅੰਦਰੋਂ ਚੈੱਕ ਕਰਾਂ ਇੱਕ ਵਾਰੀ। ਲੈ, ਮੈਂ ਕਹਿੰਦਾ ਜਮੀ ਨਵੀਂ ਕਾਰ ਖੜੀ ਕਰਤੀ। ਅਰੇ ਨਵੀਂ ਨਾਲੋਂ ਪੈਸੇ ਇੰਨੇ ਕੁ ਬਚਾ ਦਾਂਗੇ, ਤੁਸੀਂ ਕਹੋਗੇ ਕਿ ਬਾਈ ਹੁਣ ਆਇਆ ਅਸਲੀ ਸਵਾਦ।
ਉਲਟਾ ਜਿੰਨੀਆਂ ਕਾਰਾਂ ਦੇਖ ਰਹੇ ਹੋ, ਇਹਨਾਂ ਦਾ ਕਿਸੇ ਦਾ ਸਟੈਪਨੀ ਦਾ ਟਾਇਰ ਵੀ ਥੱਲੇ ਨਹੀਂ ਲੱਗਿਆ ਹੋਇਆ। ਜਿਸ ਮਰਜ਼ੀ ਦੀ ਆ ਕੇ ਗੱਡੀ ਦਾ ਚੈੱਕ ਕਰ ਲਿਓ।
ਬਸ ਬਾਈ
ਜਿਸ ਭਰਾ ਨੂੰ ਵਿਸ਼ਵਾਸ ਨਹੀਂ ਹੈ, ਰਿਕਾਰਡ ਚਾਹੀਦਾ, ਸਕਰੀਨ ਤੇ ਨੰਬਰ ਆ ਰਿਹਾ, ਕਾਲ ਕਰੋ। ਤੁਹਾਨੂੰ ਕਿੱਥੇ ਭਟਕਣੇ ਦੀ ਲੋੜ ਨਹੀਂ ਹੈ ਕਿ ਤੁਸੀਂ ਆਪਣਾ ਸਰਵੇ ਕਰੋ। ਮੇਰੇ ਕੋਲ ਮੋਬਾਈਲ 'ਤੇ ਹਰ ਗੱਡੀ ਦਾ ਰਿਕਾਰਡ ਪਿਆ, ਮੈਂ ਤੁਹਾਨੂੰ ਆਪ ਭੇਜ ਦਾਂਗਾ।
ਹੋ ਗਈ, ਭਾਲ ਦਿਓ। ਬਾਈ ਮਾਡਲ ਹੈ, ਕਿੰਨੀ ਚੱਲੀ? ਸੋਲਾਂ ਸੋਲਾਂ ਹਜ਼ਾਰ ਚੱਲੀ ਹੋਈ, ਹੋਂਡਾ ਸਿਟੀ ਪੈਟਰੋਲ।
ਸੋਲਾਂ ਹਜ਼ਾਰ ਪੈਟਰੋਲ ਦੀ, ਮਾਤਰ ਤੇਰਾਂ ਲੱਖ ਪੱਚੀ ਹਜ਼ਾਰ ਦੀ ਗੱਡੀ, ਤਕਰੀਬਨ ਉੱਨੀ ਲੱਖ ਰੁਪਏ ਦੀ ਕਾਰ ਪੈਂਦੀ ਹੈ।
ਪੈਸੇ ਜੀ? ਲੈ ਬਾਈ, ਪੰਜ ਸਾਢੇ ਪੰਜ ਲੱਖ ਰੁਪਏ ਦੇ ਲਵੇ ਤੁਹਾਡਾ ਆਹ ਗੱਡੀ ਦੇ ਵਿੱਚੋਂ ਮਿੱਤਰੋ ਫਾਇਦਾ ਹੋ ਗਿਆ। ਸਿਆਜ ਜੀ?
ਇਹ ਉਸ ਭਰਾ ਲਈ ਫਿਰ ਜਿਹਨੇ ਆਧੇ ਪੈਸੇ ਬਚਾਣੇ ਆ, ਆਟੋ ਗੇਅਰ ਦੀ ਸਿਆਜ਼, ਪਹਿਲੇ ਨਾਂ ਦੀ, ਸ਼ੋਰੂਮ ਪਤਾ ਕਰ ਲਓ, ਨਵੀਂ ਤਕਰੀਬਨ ਪੰਦਰਾਂ ਲੱਖ ਦੀ ਕਾਰ ਪੈਂਦੀ ਹੈ।
ਹਾਂਜੀ ਹਾਂਜੀ ਪੈਂਦੀ ਹੈ ਜੀ।
ਜੇ ਤੁਹਾਨੂੰ ਕੋਈ ਪੂਰੇ ਸ਼ਹਿਰ 'ਚ ਅੱਠ ਲੱਖ ਪੱਚੀ ਹਜ਼ਾਰ ਦੀ ਕਾਰ ਦੇ ਦੇਵੇ, ਮਜ਼ਾ ਆ ਜਾਊਗਾ।
ਨਾ ਨਾ ਜੀ, ਮੈਨੂੰ ਲੱਗਦਾ ਭੁਲੇਖਾ ਭੁਲੇਖਾ ਲੱਗ ਗਿਆ ਜੀ। ਸਵਾ ਅੱਠ ਲੱਖ ਰੁਪਏ ਦੀ ਸਿਆਜ ਆ।
ਸਵਾ ਅੱਠ ਲੱਖ ਦੀ ਸਿਆਜ਼, ਉੱਪਰ ਆਟੋ ਗੇਅਰ, ਉੱਪਰੋਂ ਦੋ ਹਜ਼ਾਰ ਵੀਹ ਮਾਡਲ।
ਇੱਕ ਲੈ ਬਾਈ, ਵੀਹ ਮਾਡਲ ਦੀ ਕਾਰ ਆ।
ਕੋਈ ਸੋਲਾਂ ਸਤਾਰਾਂ ਡੀਜ਼ਲ ਦੀ ਡੇਢ ਦੋ ਲੱਖ ਚੱਲੀ ਕਾਰ ਲੈਣ ਚੱਲ ਜਾਓਗੇ, ਉਹ ਮਿਲਣੀ ਹੈ ਤਕਰੀਬਨ ਛੇ ਲੱਖ ਰੁਪਏ ਦੀ।
ਸਹੀ ਗੱਲ ਹੈ ਜੀ, ਆਹੀ ਬਜਟ ਦੇ ਵਿੱਚ ਮਿਲਣੀ ਆ। ਲਓ ਬਾਈ, ਇੱਕ ਗੱਡੀ ਉਹ ਖੜੀ ਆ ਆਪਣੀ ਡਿਜ਼ਾਇਰ ਜੀ, ਉਹ ਦੱਸ ਦਿਓ ਜੀ। ਆ ਜਾਓ ਬਾਈ, ਮਗਰਲੇ ਪਾਸੇ ਜਿੰਨੇ ਭਰਾ ਦੇਖ ਰਹੇ।
ਜਿੰਨੀ ਪੁਰਾਣੀ ਉਨੀ ਘੱਟ ਚੱਲੀ ਦਵਾਂਗੇ।
ਹਾਂਜੀ
ਦੋ ਹਜ਼ਾਰ ਸਤਾਰਾਂ ਮਾਡਲ ਗੱਡੀ, ਛੱਬੀ ਹਜ਼ਾਰ, ਮਤਲਬ ਛੱਬੀ ਹਜ਼ਾਰ ਚੱਲੀ,
ਹਾਂਜੀ ਸਿਰਫ ਛੱਬੀ।
ਸਟੈਪਨੀ ਦਾ ਟਾਇਰ ਥੱਲੇ ਨਹੀਂ ਲੱਗਿਆ, ਛੱਬੀ ਹਜ਼ਾਰ ਚੱਲੀ ਗੱਡੀ ਦਵਾਂਗੇ, ਪੰਜ ਲੱਖ ਅੱਸੀ ਹਜ਼ਾਰ ਚ ਕਾਰ ਦਵਾਂਗੇ।
ਹਾਂਜੀ ਓਕੇ। ਲੈ ਬਾਈ, ਸਿਰਫ ਛੱਬੀ ਹਜ਼ਾਰ ਚੱਲੀ ਹੋਈ ਹੈ, ਦੋ ਹਜ਼ਾਰ ਸਤਾਰਾਂ ਦਾ ਮਾਡਲ ਹੈ। ਆਹ ਕਾਰ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਹੁਣ ਦੇਖ ਰਹੇ ਹੋ, ਕਿੰਨੇ ਸੀ?
ਪੰਜ ਲੱਖ ਅੱਸੀ ਹਜ਼ਾਰ ਦੀ ਗੱਡੀ।
ਪੰਜ ਲੱਖ ਅੱਸੀ ਹਜ਼ਾਰ ਦੀ ਸਵਿਫਟ ਡਿਜ਼ਾਇਰ। ਬਾਕੀ ਚੱਲ ਰਹੀ ਭਰਾ ਦਾ ਸਕਰੀਨ ਤੇ ਨੰਬਰ, ਆਜੋ ਜੀ। ਜੇ ਕਿਸੇ ਆਪਣੇ ਭਰਾ ਨੇ ਨਾ ਇਸ ਤੋਂ ਇਲਾਵਾ ਹੋਰ ਵੀ ਕੋਈ ਗੱਡੀ ਲੈਣੀ ਹੁੰਦੀ ਹੈਗੀ ਘੱਟ ਚੱਲੀ ਹੋਈ, ਦੇਖੋ ਯਾਰ ਇਹ ਗੱਡੀਆਂ ਨਾ ਤੁਸੀਂ ਐਂ ਲਾ ਲਓ ਵੀ ਮਾਰਕੀਟ ਦੇ ਵਿੱਚ ਨਾ ਦੇ ਬਰਾਬਰ ਹੁੰਦੀਆਂ ਨੇਗੀਆਂ, ਬਹੁਤ ਮੁਸ਼ਕਿਲ ਮਿਲਦੀਆਂ ਨੇ। ਸੌ ਗੱਡੀ ਛਾਂਟੀ ਮਾਰਦੇ ਹੋਣਗੇ, ਇਹਨਾਂ ਦੇ ਦਸ ਫਿੱਟ ਬੈਠਦੀਆਂ ਨੇ, ਉਹੀ ਉਰੇ ਕਾਊਂਟਰ ਖੜੀਆਂ ਨੇ।
ਉਹ ਅਸੀਂ ਵੀ ਅਸੀਂ ਵੀ ਹੋਰ ਡੀਲਰਾਂ ਦੀ ਤਰ੍ਹਾਂ ਸੌ ਦੋ ਸੌ ਜਿੰਨੀਆਂ ਮਰਜ਼ੀ ਖੜਾ ਸਕਦੇ, ਸਾਡੀ ਉਹ ਆਦਤ ਨਹੀਂ ਹੈ।
ਹਾਂ,
ਅਸੀਂ ਤਾਂ ਜੇ ਵੀਹ ਕਾਰਾਂ ਦੇਖਦੇ ਆ ਤਾਂ ਕੋਈ ਇੱਕ ਗੱਡੀ ਲੈਂਦੇ ਆ।
ਇੱਕ ਗੱਡੀ ਸਿਲੈਕਟ ਆਉਂਦੀ ਹੈ, ਮਤਲਬ ਉਰੇ ਐਂ ਵੀ ਜਿਹੜਾ ਆਪਾਂ ਕਹਿੰਦੇ ਨਾ ਕਿ ਸਿਲੈਕਟਡ ਪੀਸ, ਉਹ ਗੱਡੀਆਂ ਦੇ ਸਿਲੈਕਟਡ ਪੀਸ ਹੀ ਨੇ ਸਾਰੇ। ਬਾਕੀ ਇਸ ਤੋਂ ਇਲਾਵਾ ਕੋਈ ਹੋਰ ਵੀ ਕਾਰ ਤੁਹਾਡੀ ਡਿਮਾਂਡ ਹੈਗੀ, ਸੇਮ ਸਕਰੀਨ ਤੇ ਨੰਬਰ ਤੇ ਕਰ ਲਿਓ ਕੰਟੈਕਟ। ਬਾਕੀ ਐਡਰੈਸ ਚੱਲ ਰਿਹਾ, ਲੋਨ ਵਗੈਰਾ ਦੀ ਫੈਸਿਲਿਟੀ ਅਵੇਲੇਬਲ ਆ, ਥੋੜਾ ਸਿਬਲ ਟਰੈਕ ਸਾਰਾ ਕੁਝ ਸਹੀ ਹੈ, ਘੰਟੇ ਦੋ ਦੇ ਵਿੱਚ ਲੋਨ ਕਰਾ ਕੇ ਗੱਡੀ ਤੁਹਾਨੂੰ ਤੋਰ ਦਾਂਗੇ। ਹੋਰ ਦੱਸੋ? ਬਾਕੀ ਜਰੇ ਸਕਰੀਨ ਤੇ ਨੰਬਰ, ਬਾਕੀ ਵੀਡੀਓ ਸ਼ੇਅਰ ਕਰ ਦਿਓ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
ਸਤਿ ਸ਼੍ਰੀ ਅਕਾਲ।